ਚੀਮਾ ਚੌਂਕ ਦੇ ਪੁਲ ਦੇ ਥੱਲੇ ਜਿਹੜੇ ਖੋਖੇ ਕਾਰਪੋਰੇਸ਼ਨ ਅਲਾਟ ਕੀਤੇ ਹੋਏ ਨੇ ਜਿਹੜੇ ਅਸੀਂ ਅਲਾਟ ਕੀਤੇ, ਉਹਨਾਂ ਨੂੰ ਛੱਡ ਕੇ ਜਿਹੜੇ ਨਜਾਇਜ਼ ਕਬਜ਼ੇ ਕਰ ਲਏ ਲੋਕਾਂ ਨੇ, ਉਹ 'ਤੇ ਕਾਰਵਾਈ ਕਰਨ ਆਏ ਹਾਂ।
ਜੀ, ਇਹ ਕਿੰਨਿਆਂ ਦੇ ਕਾਰਵਾਈ ਕਰਨ ਆਏ ਹੋ ਸਰ?
ਤਰੇਹਠ ਖੋਖੇ ਨੇ ਟੋਟਲ।
ਤਰੇਹਠ ਖੋਖੇ। ਇਹਨਾਂ ਨੂੰ ਪਹਿਲਾਂ ਐਸਟੀਮੇਟ ਦਿੱਤਾ ਹੋਇਆ ਸੀਗਾ ਜੀ?
ਨਹੀਂ, ਪਹਿਲਾਂ ਹੀ ਪਤਾ, ਪਹਿਲਾਂ ਵੀ ਅਸੀਂ ਕਾਰਵਾਈ ਕੀਤੀ ਸੀਗੀ ਚਾਰ ਪੰਜ ਛੇ ਮਹੀਨੇ ਪਹਿਲਾਂ, ਬਟ ਸਾਰਾ ਕੁਝ ਰਿਮੂਵ ਰਿਮੂਵ ਕਰਕੇ ਗਏ ਆ, ਪਰ ਫਿਰ ਲੋਕ ਹਟਦੇ ਨਹੀਂ ਹੈਗੇ।
ਜੀ ਜੀ। ਤੇ ਜਿਹੜਾ ਲੋਕਾਂ ਦਾ ਪਿਆ ਸਮਾਨ ਉਹ ਖਰਾਬ ਹੋ ਰਿਹਾ, ਉਹਨੂੰ ਕਿਸ ਤਰ੍ਹਾਂ ਉਹਦੀ
ਨਹੀਂ, ਸਮਾਨ ਤਾਂ ਕੋਈ ਖਰਾਬ ਨਹੀਂ, ਸਮਾਨ ਤਾਂ ਬਾਹਰ ਕਢਾ ਰਹੇ ਆ। ਜਿਹੜੀ ਪੱਕੀ ਇਨਕਰੋਚਮੈਂਟ ਹੈਗੀ ਆ, ਉਹਨੂੰ ਅਸੀਂ ਚੱਕ ਰਹੇ ਆ।
ਸਮਾਨ? ਜੀ। ਤੇ ਜੇ ਨਜਾਇਜ਼ ਤੌਰ ਤੇ ਬਣੇ ਹੋਏ ਆ
ਇਹ ਨਜਾਇਜ਼ ਤੌਰ ਤੇ ਕੋਈ ਝੁੱਗੀ ਵਾਲੇ ਬੈਠੇ ਨੇ, ਕੋਈ ਹੋਰ ਢਾਬੇ ਵਾਲੇ ਨਜਾਇਜ਼ ਉੱਤੇ ਬੈਠੇ ਹੋਏ ਨੇ।
ਜੀ,
ਯਾਨੀ ਕਿ ਕਾਰਪੋਰੇਸ਼ਨ ਉਹਨਾਂ ਦੁਕਾਨਾਂ ਤੇ ਕਾਰਵਾਈ ਕਰ ਰਹੀ ਹੈ ਜਿਹੜੀਆਂ ਅਲਾਟ ਨਹੀਂ ਹੋਈਆਂ ਤੇ ਨਜਾਇਜ਼
ਯਾਨੀ ਕਿ ਤੁਸੀਂ
ਹਾਂਜੀ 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 ਜਿਨ੍ਹਾਂ ਨੂੰ ਅਸੀਂ ਅਲਾਟਮੈਂਟ ਨਹੀਂ ਕੀਤੀ ਹੋਈ, ਉਹਨਾਂ ਤੇ ਕਾਰਵਾਈ ਕਰ ਰਹੇ ਹਾਂ।
ਉਹਨਾਂ ਦੀ ਜਗ੍ਹਾ ਤੇ ਕਬਜ਼ੇ ਹੋਏ ਆ।
ਅੱਜ ਤੁਸੀਂ ਪੈਂਹਠ ਫਿਰ ਅਹ, ਖਾਲੀ ਕਰਾ ਕੇ ਤਰੇਹਠ
ਤਰੇਹਠ ਤਰੇਹਠ ਤਰੇਹਠ ਤਰੇਹਠ ਸਿਕਸਟੀ ਥ੍ਰੀ।
ਰੇਂਟ ਜਿਹੜੇ ਹੈਗੇ ਆ, ਇਨਕਰੋਚਮੈਂਟ ਜਿਹੜੀ ਹੈਗੀਆਂ ਖੋਖਿਆਂ ਦੀਆਂ, ਉਹ ਤੁਸੀਂ ਖਾਲੀ ਕਰਾ ਰਹੇ ਹੋ।
ਹਾਂਜੀ, ਉਹ ਉਹ ਕਰ ਰਹੇ ਨੇ।
ਸਾਰੇ ਦੇ ਟੋਟਲ ਕਿੰਨੀਆਂ ਦੁਕਾਨਾਂ ਹੈਗੀਆਂ ਜੀ?
ਦੋ ਸੌ ਬਹੱਤਰ ਦੁਕਾਨਾਂ ਨੇ ਟੋਟਲ, ਦੋ ਸੌ ਨੌ ਅਲਾਟ ਕੀਤੀਆਂ ਹੋਈਆਂ ਨੇ, ਤਰੇਹਠ ਦੂਜੀਆਂ ਨੇ।
ਤੇ ਤੁਸੀਂ ਪਹਿਲਾਂ ਕਿੰਨੀਆਂ ਢਾਹ ਕੇ ਗਏ ਸੀ ਸਰ?
ਤਰੇਹਠ ਤਰੇਹਠ ਕਰਕੇ ਗਏ।
ਪਹਿਲਾਂ ਵੀ ਤਰੇਹਠ ਹੀ ਕੀਤੀਆਂ ਸੀ।
ਹਾਂਜੀ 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 ਦੁਬਾਰਾ ਤੇ ਕਬਜ਼ੇ ਹੋ ਗਏ।
ਇਹ ਦੁਬਾਰਾ ਤੋਂ ਕਬਜ਼ੇ ਹੋ ਗਏ ਜੀ।
ਤੇ ਇਹਨਾਂ ਵੱਲੋਂ ਕੋਈ ਰੋਸ਼ ਵੀ ਕੀਤਾ ਜਾ ਰਿਹਾ
ਨਹੀਂ ਨਹੀਂ, ਰੋਸ਼ ਹੀ ਕਰਨਾ, ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ।
ਜੀ?
ਇਹਨਾਂ ਨੇ ਕੀ ਰੋਸ਼ ਕਰਨਾ? ਨਾ ਕੋਈ ਅਲਾਟਮੈਂਟ ਲੈਟਰ ਹੈ, ਨਾ ਲੈਣ ਦੇ।
ਹਾਂ ਵੇਦ।
ਲੇਕਿਨ ਇਹ ਕਾਫੀ ਸਾਲਾਂ ਤੋਂ ਬੈਠੇ ਆ ਤੇ
ਨਹੀਂ, ਕਾਫੀ ਸਾਲਾਂ ਤੋਂ ਨਹੀਂ ਬੈਠੇ, ਇਹ ਦੋ ਹਜ਼ਾਰ ਗਿਆਰਾਂ ਚ ਅਲਾਟਮੈਂਟ ਹੋਈ ਸੀਗੀ।
ਹਾਂਜੀ ਜੀ।
ਹਾਂਜੀ।
ਨਹੀਂ ਨਹੀਂ, ਗਿਆਰਾਂ ਤੋਂ ਫਿਰ ਵੀ ਕਾਫੀ ਸਾਲ ਹੋ ਗਏ ਬੈਠੇ, ਕਈ ਉਸ ਤੋਂ ਪਹਿਲਾਂ ਵੀ ਬੈਠੇ ਆ, ਉਦਾਂ ਹੀ ਕੱਚੇ ਬਣਾ ਕੇ ਬੈਠੇ ਹੋਏ।
ਨਹੀਂ ਕਿ ਨਹੀਂ ਨਹੀਂ, ਪਹਿਲਾਂ ਕੁਝ ਨਹੀਂ ਸੀਗਾ ਇੱਥੇ। ਪੁਲ ਪਹਿਲਾਂ ਬਣਿਆ, ਪੁਲ ਤੋਂ ਬਾਅਦ ਹੀ ਹੋਇਆ ਜੋ ਵੀ ਹੋਇਆ।
ਦੂਏ ਨਹੀਂ, ਇੱਕ ਇੱਕ।
ਠੀਕ ਹੈ ਸਰ।
ਤੁਹਾਡੇ ਹੈ ਤੇ ਬਹੁਤ ਕੁਝ ਕਰਕੇ ਗਏ ਨੇ ਆ। ਇੱਕ ਬੰਦਾ ਠੀਆ ਹਟਾਉਂਦਾ ਤੇ ਦੁਬਾਰਾ ਰੱਖਦਾ, ਇਹਨਾਂ ਨੇ ਤਾਂ ਪੂਰਾ ਨਾਸ ਮਾਰ ਕੇ ਰੱਖਦਾ ਦੁਕਾਨਾਂ ਦਾ, ਕਿਉਂਕਿ ਗਰੀਬ ਬੰਦਾ ਸ਼ਾਮ ਨੂੰ ਜਾਏ, ਮੱਛੀ ਵਾਲਾ ਜਾਏ, ਮੁਰਗੇ ਵਾਲਾ, ਕੋਈ ਸਬਜ਼ੀ ਵਾਲਾ, ਕੋਈ ਚੱਪਲ ਵਾਲਾ, ਕੋਈ ਮਸਾਲੇ ਵਾਲਾ, ਸ਼ਾਮ ਨੂੰ ਚਾਰ ਵਜੇ ਬਾਅਦ ਦੁਕਾਨਦਾਰੀ ਲਾਉਂਦਾ।
ਜੀ ਜੀ, ਬਿਲਕੁਲ।
ਏ ਟੂ ਜ਼ੈਡ ਰਸਤਾ ਬੰਦ ਪਿਆ, ਕੋਈ ਆਵਾਜਾਈ ਨਹੀਂ ਹੈਗੀ ਆ। ਠੀਕ ਆ, ਸਾ ਪੂਰੇ ਲੁਧਿਆਣੇ ਸ਼ਹਿਰ 'ਚ ਜਗ੍ਹਾ ਜਗ੍ਹਾ ਫੜੀਆਂ ਲੱਗੀਆਂ ਨੇ, ਜਗ੍ਹਾ ਜਗ੍ਹਾ ਸ਼ੈੱਡ ਪਏ ਨੇ। ਖਾਲੀ ਇਹਨਾਂ ਨੂੰ ਢੋਲੇ ਵਾਲ ਪੁੱਲ ਪੁੱਲ ਹੀ ਨਜ਼ਰ ਆਉਂਦਾ ਹੈਗਾ ਵੀ ਚਲੋ ਉੱਥੇ ਇੱਥੇ ਕੋਈ ਏਅਰਪੋਰਟ ਬਣਾਉਣਾ ਇਹਨਾਂ ਨੇ।
ਨਹੀਂ, ਇਹ ਢੋਲੇਵਾਲ ਪੁਲ ਕਿਉਂ ਨਜ਼ਰ ਆ ਰਿਹਾ, ਵਜ੍ਹਾ ਕੀ ਆ?
ਵਜ੍ਹਾ ਇਹੀ ਆ ਜੀ, ਕਹਿੰਦੇ ਮੈਂ ਹਲੇ ਸੁਣਿਆ ਕਿਸੇ ਮੁੰਡੇ ਦਾ ਫੋਨ ਆਇਆ ਮੈਨੂੰ, ਕਹਿੰਦਾ ਜੀ ਚੰਡੀਗੜ੍ਹ ਵਾਲਾ ਏਅਰਪੋਰਟ ਫੇਲ ਹੋ ਗਿਆ ਨੈਸ਼ਨਲ, ਕਹਿੰਦਾ ਇੱਥੇ ਢੋਲੇਵਾਲ ਏਅਰਪੋਰਟ ਬਣਾਉਣਾ ਹੈਗਾ ਤੇ ਚੀਮਾ ਚੌਕ ਦਫ਼ਤਰ ਬਣਾ ਕੇ ਇੱਥੇ ਟਿਕਟਾਂ ਵੰਡੀਆਂ ਜਾਣਗੀਆਂ ਚੀਮਾ ਚੌਕ।
ਹਾਂਜੀ ਜੀ ਜੀ।
ਹਾਂਜੀ,
ਆ ਉਹਦਾ ਛੋਟਾ ਮਾਡਲ ਵੀ ਦਿੱ- ਦਿੱਤਾ ਹੈ।
ਹਾਂ, ਇਹ ਏਅਰਪੋਰਟ ਬਣਾਉਣਾ ਇਹਨਾਂ ਨੇ।
ਏਅਰਪੋਰਟ ਬਣਾਉਣਾ।
ਨਹੀਂ, ਜਿਨ੍ਹਾਂ ਦੇ ਉਹ ਕਿੰਨੇ ਕਿੰਨੇ ਸਾਲਾਂ ਤੋਂ ਪੁਰਾਣੇ ਬੈਠੇ ਆ
ਇਹ ਸਰ ਇਹ ਤਾਂ ਪੁਲ ਹੁਣ ਬਣਿਆ, ਵੀਹ ਬਾਈ ਸਾਲ ਹੋ ਗਏ ਆ ਇੱਥੇ, ਪੰਜਾਹ ਪੰਜਾਹ ਸਾਲ ਹੋ ਗਏ ਲੋਕ ਬੈਠੇ ਨੇ।
ਜੀ, ਤੇ ਪਹਿਲਾਂ ਇਹਨਾਂ ਨੂੰ
ਜੋ ਸਰਕਾਰ ਨੂੰ ਜਦੋਂ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ, ਸਭ ਤੋਂ ਪਹਿਲਾਂ ਇਹਨਾਂ ਨੂੰ ਰੋਜੀ ਰੋਟੀ ਦਾ ਪ੍ਰਬੰਧ ਕਰਕੇ ਦੇਣਾ ਚਾਹੀਦਾ, ਫਿਰ ਹਟਾ ਲਓ, ਕੋਈ ਦਿੱਕਤ ਨਹੀਂ ਆ।
ਜੀ ਜੀ।
ਜੇ ਨਹੀਂ ਕੋਈ ਹਟਦਾ ਤੇ ਠੀਕ ਆ, ਕਾਰਪੋਰੇਸ਼ਨ ਨਾਲ ਪ੍ਰਸ਼ਾਸਨ ਨਾਲ ਜਿੱਦਾਂ ਮਰਜ਼ੀ ਹਟਾ ਦੇ। ਜੇ ਆਪਾਂ ਕਿਸੇ ਕੋਈ ਚੀਜ਼ ਦਾ ਪ੍ਰਬੰਧ ਨਹੀਂ ਕਰਕੇ ਉਸ ਤੋਂ ਬਾਅਦ ਵੀ ਗਰੀਬਾਂ ਨੂੰ ਧੱਕਾ ਕਰਾਂਗੇ, ਕੋਈ ਐਸਾ ਚਿੱਟਾ ਨਹੀਂ ਵੇਚਦਾ ਪਿਆ, ਕੋਈ ਨਸ਼ਾ ਨਹੀਂ ਵੇਚਦਾ ਪਿਆ, ਇੱਕ ਕਾਰੋਬਾਰ ਵਪਾਰ ਵੀ ਕਰਨਾ ਗੁਨਾਹ ਹੈਗਾ, ਉਹ ਵੀ ਸਿੱਧਾ ਹੀ ਕਰਨ ਵੀ ਬੰਦ ਕਰ ਦਿੰਦੇ ਗੁਨਾਹ।
ਹੁਣ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਉਹ ਕਿੱਦਾਂ ਭਰਪਾਈ ਹੋਊਗੀ
ਲੋਕਾਂ ਨੂੰ ਨੁਕਸਾਨ ਆ, ਜਦੋਂ ਦੋ ਤਿੰਨ ਸੌ ਰੁਪਏ ਸ਼ਾਮ ਨੂੰ ਕਮਾਉਂਦੇ ਸੀ, ਹੁਣ ਉਹ ਪੰਜਾਹ ਰੁਪਏ ਐਵਰੇਜ ਹੀ ਰਹਿ ਜਾਣੀ ਆ।
ਜੀ? ਜੀ।
ਛੇ ਮਹੀਨੇ ਪੰਜਾਹ ਰੁਪਏ ਐਵਰੇਜ ਰਹਿਣੀ ਆ, ਉਹ ਪੰਜ ਚਾਰ ਹਜ਼ਾਰ ਦਸ ਹਜ਼ਾਰ ਇਕੱਠਾ ਕਰਨਗੇ, ਆਪਣੇ ਦੁਬਾਰਾ ਅੱਡੇ ਸਹੀ ਕਰਾਂਗੇ, ਅੱਡੇ ਠੀਕ ਕਰਨਗੇ, ਜਾ ਕੇ ਦੁਬਾਰਾ ਕਾਰੋਬਾਰ ਕਰਨਗੇ ਆਪਣਾ।
ਕਈਆਂ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਕੀਤਾ ਗਿਆ ਵਾ।
ਜ਼ਿਆਦਾ ਇਹਦਾ ਨੁਕਸਾਨ ਕੁਛ ਵੀ ਨਹੀਂ ਆ, ਜਿਹਨਾਂ ਦਿਲ ਤੇ ਸੱਟ ਲੱਗ ਕੇ ਲੱਗੀ ਆ, ਕਿਉਂਕਿ ਜਦੋਂ ਗਰੀਬ ਬੰਦੇ ਦੇ ਸਮਾਨ ਤੇ ਉਹਦੀ ਦੁਕਾਨ ਤੇ ਬੁਲਡੋਜ਼ਰ ਚੱਲਦਾ ਤੇ ਉਹ ਉਹਦੀ ਦੁਕਾਨ ਤੇ ਨਹੀਂ ਚੱਲਦਾ, ਉਹਦੇ ਦਿਲ ਤੇ ਚੱਲਦਾ।
ਜੀ। ਤੇ ਹੁਣ ਜਿਵੇਂ ਕਾਰਪੋਰੇਸ਼ਨ ਵਾਲਿਆਂ ਨਾਲ ਤੁਸੀਂ ਗੱਲਬਾਤ ਕਰਦੇ ਸੀ, ਉਹ ਕੀ ਕਹਿ ਰਹੇ ਹੁਣ?
ਕਾਰਪੋਰੇਸ਼ਨ ਵਾਲਿਆਂ ਨੂੰ ਗੱਲ, ਕਾਰਪੋਰੇਸ਼ਨ ਵਾਲਾ ਜਵਾਬ ਹੀ ਨਹੀਂ, ਉਹ ਤਾਂ ਗੂੰਗੇ ਬਣ ਕੇ ਖੜ ਜਾਂਦੇ ਜੀ, ਸਾਨੂੰ ਤਾਂ ਉੱਪਰੋਂ ਆਰਡਰ ਆ, ਸਾਨੂੰ ਉੱਪਰੋਂ ਆਰਡਰ ਹੈਗਾ। ਮੈਂ ਕਿਹਾ ਦੱਸੋ ਕਿਹੜਾ ਆਰਡਰ, ਸਾਨੂੰ ਦਿਖਾਓ ਆਰਡਰ ਹੈਗਾ।
ਨਹੀਂ, ਵੀਹ ਸਾਲ ਪਹਿਲਾਂ ਕਦੀ ਯਾਦ ਨਹੀਂ ਆਇਆ, ਹੁਣ ਇੱਕਦਮ ਕਿਉਂ ਯਾਦ ਆ ਰਿਹਾ, ਵਜ੍ਹਾ ਕੀ ਆ?
ਵਜ੍ਹਾ ਤੁਹਾਡੇ ਸਾਹਮਣੇ ਹੀ ਆ, ਸਭ ਦੇਖ ਹੀ ਰਹੇ ਹੋ ਵੀ ਗਰੀਬ ਬੰਦਾ ਇੱਥੇ ਕਮਾਵੇ ਖਾਵੇ ਨਾ, ਕੋਈ ਝੁੱਗੀ ਵਾਲਾ ਬਣਾ ਕੇ ਆਪਣੀ ਰੋ ਦੋ ਵਕਤ ਦੀ ਰੋਟੀ ਬਣਾ ਰਿਹਾ, ਖਾ ਰਿਹਾ, ਉਹਨਾਂ ਨੂੰ ਉਹ ਵੀ ਨਹੀਂ ਦੇਖੀ ਜਾ ਰਹੀ ਹੈਗੀ ਆ। ਵਜ੍ਹਾ ਸਭ ਤੋਂ ਸਭ ਤੋਂ ਵੱਡੀ ਵਜ੍ਹਾ ਨਿੱਕੂ ਭਾਰਤੀ ਆ,
ਉਹ ਬਾਤ ਸੁਣਨ ਸਾਡੇ ਵੀ ਇਹੀ ਆਏ ਸੂਤਰਾਂ ਤੋਂ।
ਵੀ ਸਭ ਤੋਂ ਵੱਡੀ ਵਜ੍ਹਾ ਨਿੱਕੂ ਭਾਰਤੀ ਆ। ਨਿੱਕੂ ਭਾਰਤੀ ਇੱਥੋਂ ਹਟ ਜਾਵੇ ਤੇ ਇੱਥੇ ਆਪਣਾ ਅਸੀਂ ਸਮਰਾਜ ਚਾਲੂ ਕਰੀਏ, ਇੱਥੇ ਹਫਤਾ ਹਫਤਾ ਵਸੂਲੀ ਕਰੀਏ, ਇੱਥੇ ਨਸ਼ਾ ਵਿਕਵਾਈਏ, ਇੱਥੇ ਸਾਰੇ ਕਾਰੋਬਾਰ ਏ ਟੂ ਜ਼ੈਡ ਨਜਾਇਜ਼ ਇੱਥੇ ਕਰੀਏ।
ਜੀ
ਵੀ ਨਿੱਕੂ ਭਾਰਤੀ ਜਦ ਤੱਕ ਜਿੰਦਾ, ਜਦ ਤੱਕ ਹਟਦਾ ਨਹੀਂ ਹੈਗਾ, ਜਦੋਂ ਮਾਰ ਦੇਣਗੇ ਨਿੱਕੂ ਭਾਰਤੀ ਹਟ ਜਾਊਗਾ ਇੱਥੋਂ।
ਜੀ
ਇੱਕ ਇੱਕ ਪਬਲਿਕ ਦੀ ਆਵਾਜ਼ ਆ।
ਜੀ।